Charanjit Channi Congress party, Congress party, Charanjit Channi Charanjit Channi.
ਆ ਦੇਖੋ, ਮਾਂ ਨੇ ਮੈਨੂੰ ਪਤਾ ਕਿਆ ਕਿਹਾ ਇਹ ਮੈਨੂੰ ਕਹਿੰਦੀ, ਮਾਵਾਂ ਦੇ ਪੁੱਤ ਬਚਾਓ ਨਸ਼ਿਆਂ ਤੋਂ।
ਜੀ?
ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨੇ ਦੋ ਸਾਲ ਦੇ ਵਿੱਚ ਇੰਨਾ ਨਸ਼ਾ ਵਧਾਤਾ ਹੈ, ਔਰ ਖਾਸ ਤੌਰ ਤੇ ਜਲੰਧਰ ਦੇ ਜਿਹੜੇ ਲੀਡਰ ਹੈ, ਇਹਨਾਂ ਨੇ ਨਸ਼ਾ ਵਧਾਇਆ ਇੱਥੇ। ਇਹ ਮਾਫੀਆ ਗਰੁੱਪ ਚਲਾਉਂਦੇ ਆ। ਇਹ ਨਸ਼ੇ ਇਕੱਲਾ ਨਸ਼ਾ ਹੀ ਨਹੀਂ ਚਲਾਉਂਦੇ, ਇਹ ਨਸ਼ੇ ਹੀ ਨਹੀਂ ਇਕੱਲਾ ਚਲਾਉਂਦੇ, ਇਹ ਇੱਥੇ ਲਾਟਰੀ ਚਲਾਉਂਦੇ, ਇਹ ਇੱਥੇ ਸੱਟਾ ਚਲਾਉਂਦੇ ਆ। ਇਹ ਜਿੰਨਾ ਮਾਫੀਆ ਦਾ ਕੰਮ ਹੈ, ਇਹ ਇਹੀ ਰਿੰਕੂ ਐਂਡ ਪਾਰਟੀ ਕਰਦੀ। ਕੋਈ ਨਹੀਂ ਜਾਂਦਾ।
ਲੇਕਿਨ ਉਹ ਕਹਿ ਰਹੇ ਲੇਕਿਨ ਸਰ, ਜਿਹੜਾ ਉਹ ਕਹਿ ਰਹੇ ਨੇ,
ਕਾਂਗਰਸ ਨੂੰ ਇਸ ਦੇ ਨਾਲ ਫਰਕ ਪਵੇਗਾ ਕਿ ਨਹੀਂ?
ਨਹੀਂ, ਕਾਂਗਰਸ ਚ ਵਾਧਾ ਹੋਏਗਾ ਕਿ ਜਿਹੜੇ ਆ ਇਹ ਸਾਡੇ ਵਿੱਚ ਐਸੇ ਬੰਦੇ ਸੀ ਜਿਹੜੇ ਚੌਧਰ ਵਾਸਤੇ ਹੀ ਹੈ, ਉਹ ਚਲੇ ਗਏ ਹੈ। ਹੁਣ ਵਰਕਰ ਦੀ ਕਦਰ ਹੋਏਗੀ ਤੇ ਲੋਕਾਂ ਦੀ ਕਦਰ ਹੋਏਗੀ।
ਲੋਕਾਂ ਦਾ ਕਿਸ ਤਰ੍ਹਾਂ ਦਾ ਸਾਥ ਮਿਲ ਰਿਹਾ? ਲੋਕਾਂ ਦਾ ਕੀ ਕਹਿਣਾ ਹੈ? ਪਬਲਿਕ ਦੇ ਨਾਲ
ਪਬਲਿਕ ਆ ਦੇਖੋ ਕਿਆ ਕਰੇ।
ਲੇਕਿਨ ਜੇ ਗੱਲ ਕੀਤੀ ਜਾਵੇ,
ਤੁਸੀਂ ਦੱਸੋ।
ਮੁਲਾਜ਼ਮ ਤਬਕਾ ਸਾਰਾ ਨਾਲ ਹੈ ਜੀ, ਮੁਲਾਜ਼ਮ ਤਬਕਾ। ਮੁਲਾਜ਼ਮਾਂ ਦੀ ਤਨਖਾਹ ਨਹੀਂ ਪੈਂਦੀ, ਮੁਲਾਜ਼ਮਾਂ ਦੀ ਤਨਖਾਹ ਵੀਹ ਤਰੀਕ ਤੱਕ ਨਹੀਂ ਪਈ। ਚੰਨੀ ਸਾਹਿਬ ਨੇ ਵੀਹ ਵੀਹ ਹਜ਼ਾਰ ਰੁਪਏ ਚੰਨੀ ਸਾਹਿਬ ਨੇ ਵਧਾਇਆ ਸੀ ਮੁਲਾਜ਼ਮਾਂ ਦਾ, ਇਹਨਾਂ ਕੋਲੋਂ ਵੀਹ ਤਰੀਕ ਤੱਕ ਤਨਖਾਹ ਨਹੀਂ ਦਿੱਤੀ ਗਈ।
ਚੰਨੀ ਸਾਹਿਬ, ਮਹਿੰਦਰ ਸਿੰਘ ਕੇਪੀ ਤੁਹਾਡੇ ਰਿਸ਼ਤੇਦਾਰ ਵੀ ਨੇ, ਇਹਦੇ ਵਿੱਚ ਅਗਰ ਤੁਹਾਡੇ ਖਿਲਾਫ ਚੁਣਾਵ ਲੜਦੇ ਤਾਂ ਕਿਤੇ ਨਾ ਕਿਤੇ ਫਰਕ ਤਾਂ ਪਏਗਾ ਸੀ।
ਕੇਪੀ ਸਾਹਿਬ ਬਾਰੇ ਕੁਝ ਨਹੀਂ ਬੋਲਣਾ ਚਾਹੁੰਦੇ?
Charanjit Channi Congress party, Congress party, Charanjit Channi Charanjit Channi.
ਆ ਦੇਖੋ, ਮਾਂ ਨੇ ਮੈਨੂੰ ਪਤਾ ਕਿਆ ਕਿਹਾ ਇਹ ਮੈਨੂੰ ਕਹਿੰਦੀ, ਮਾਵਾਂ ਦੇ ਪੁੱਤ ਬਚਾਓ ਨਸ਼ਿਆਂ ਤੋਂ।
ਜੀ?
ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨੇ ਦੋ ਸਾਲ ਦੇ ਵਿੱਚ ਇੰਨਾ ਨਸ਼ਾ ਵਧਾਤਾ ਹੈ, ਔਰ ਖਾਸ ਤੌਰ ਤੇ ਜਲੰਧਰ ਦੇ ਜਿਹੜੇ ਲੀਡਰ ਹੈ, ਇਹਨਾਂ ਨੇ ਨਸ਼ਾ ਵਧਾਇਆ ਇੱਥੇ। ਇਹ ਮਾਫੀਆ ਗਰੁੱਪ ਚਲਾਉਂਦੇ ਆ। ਇਹ ਨਸ਼ੇ ਇਕੱਲਾ ਨਸ਼ਾ ਹੀ ਨਹੀਂ ਚਲਾਉਂਦੇ, ਇਹ ਨਸ਼ੇ ਹੀ ਨਹੀਂ ਇਕੱਲਾ ਚਲਾਉਂਦੇ, ਇਹ ਇੱਥੇ ਲਾਟਰੀ ਚਲਾਉਂਦੇ, ਇਹ ਇੱਥੇ ਸੱਟਾ ਚਲਾਉਂਦੇ ਆ। ਇਹ ਜਿੰਨਾ ਮਾਫੀਆ ਦਾ ਕੰਮ ਹੈ, ਇਹ ਇਹੀ ਰਿੰਕੂ ਐਂਡ ਪਾਰਟੀ ਕਰਦੀ।
ਤੇ ਰਿੰਕੂ ਪਹਿਲਾਂ ਕਾਂਗਰਸ ਦੇ ਵਿੱਚ ਸੀ।
ਸਰ, ਜਦੋਂ ਕਾਂਗਰਸ ਦੇ ਵਿੱਚ ਵਿਧਾਇਕ ਸੀਗੇ ਰਿੰਕੂ
ਬੱਚੇ ਹੋਣਗੇ।
ਦੇਖੋ।
ਸਰ, ਕਾਂਗਰਸ ਵਿਧਾਇਕ ਸੀਗੇ ਰਿੰਕੂ, ਉਸ ਸਮੇਂ ਕਿਉਂ ਨਹੀਂ ਉਹਨਾਂ ਤੇ ਕੋਈ ਐਕਸ਼ਨ ਲਿਆ ਗਿਆ?
ਉਸ ਸਮੇਂ ਵੀ ਸਵਾਲ
ਸੰਜੀਵ, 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 ਉਸ ਸਮੇਂ ਤਾਂ ਤੁਹਾਡੀ ਸਰਕਾਰ ਸੀਗੀ, ਤੁਸੀਂ ਸੀਐਮ ਸੀਗੇ।
ਕਾਫੀ ਕਾਫੀ
ਅੱਛਾ, ਇੱਕ ਚੀਜ਼ ਦੱਸ ਦਿਓ।
ਹੋ ਗਿਆ, ਹੋ ਗਿਆ, ਹੋ ਗਿਆ, ਚੱਲ ਭਾਈ।